ਡੀਅਰ ਫਰੈਂਡਸ, ਸਵਾਗਤ ਹੈ ਤੁਹਾਡਾ ਰਿਵੀਜ਼ਨ ਸੈਸ਼ਨ ਦੇ ਵਿੱਚ ਔਰ ਉਮੀਦ ਹੈ ਕਿ ਤੁਸੀਂ ਸਾਰੇ ਰਿਵੀਜ਼ਨ ਕਰ ਰਹੇ ਹੋ। ਇੰਪੋਰਟੈਂਟ ਪ੍ਰਸ਼ਨ ਨੇ ਜਿਹੜੇ ਕਿ ਅਸੀਂ ਚੈਪਟਰ ਵਾਈਜ਼ ਕਰ ਰਹੇ ਹਾਂ, ਤੇ ਤੁਸੀਂ ਸਾਰੇ ਇਹਨਾਂ ਬਾਰੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਹੈ ਕਿ ਇਹ ਕੁਐਸਚਨਸ ਤੁਹਾਨੂੰ ਸਮਝ ਆ ਰਹੇ ਕਿ ਨਹੀਂ ਆ ਰਹੇ, ਜਾਂ ਕੋਈ ਪ੍ਰੋਬਲਮ ਹੈ ਤਾਂ ਉਹ ਵੀ ਦੱਸਣਾ ਹੈ, ਉਸ ਨੂੰ ਵੀ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਚਲੋ ਚੈਪਟਰ ਦਾ ਸ਼ੁਰੂਆਤ ਕਰਦੇ ਹਾਂ। ਚੈਪਟਰ ਦਾ ਨਾਮ ਹੈ ਮਾਰਕਸਵਾਦ। ਇਹਦੇ ਇੰਪੋਰਟੈਂਟ ਪ੍ਰਸ਼ਨ ਜਿਹੜੇ ਆਣਗੇ, ਛੋਟੇ ਪ੍ਰਸ਼ਨ, ਉਹਦੇ ਬਾਰੇ ਗੱਲ ਕਰਦੇ ਹਾਂ। ਤੇ ਮਾਰਕਸਵਾਦ ਦਾ ਬਾਣੀ ਕੌਣ ਹੈ? ਤੇ ਕਾਰਲ ਮਾਰਕਸ ਨੇ ਇਹਨਾਂ ਦੇ ਬਾਣੀ। ਅਗਲਾ, ਮਾਰਕਸਵਾਦ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਇਸ ਨੂੰ ਵਿਗਿਆਨਿਕ ਸਮਾਜਵਾਦ ਦੇ ਨਾਲ ਜਾਣਿਆ ਜਾਂਦਾ ਹੈ। ਇੰਗਲਿਸ਼ 'ਚ ਇਸ ਨੂੰ ਸਾਇੰਟੀਫਿਕ ਸੋਸ਼ਲਿਜ਼ਮ ਕਿਹਾ ਜਾਂਦਾ ਹੈ, ਕਮਿਊਨਿਜ਼ਮ ਵੀ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦੀ ਕਿਸੇ ਇੱਕ ਮਹੱਤਵਪੂਰਨ ਰਚਨਾ ਦਾ ਨਾਮ ਲਿਖੋ। ਦਾਸ ਕੈਪੀਟਲ। ਕਾਰਲ ਮਾਰਕਸ ਅਨੁਸਾਰ ਹਰ ਇੱਕ ਸਮਾਜ ਵਿੱਚ ਪਰਸਪਰ ਵਿਰੋਧੀ ਕਿੰਨੀਆਂ ਸ਼੍ਰੇਣੀਆਂ ਹੁੰਦੀਆਂ ਹਨ? ਦੋ ਸ਼੍ਰੇਣੀਆਂ ਹੁੰਦੀਆਂ ਨੇ, ਹੈਵਸ ਤੇ ਹੈਵਸ ਨੋਟਸ, ਬੁਰਜ਼ੂਆ ਸ਼੍ਰੇਣੀ ਤੇ ਮਜ਼ਦੂਰ ਸ਼੍ਰੇਣੀ, ਪੈਸੇ ਵਾਲੇ ਔਰ ਜਿਹੜੇ ਜਿਹਨਾਂ ਕੋਲ ਪੈਸੇ ਨਹੀਂ ਹੈ ਉਹ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਧਰਮ ਨੂੰ ਕੀ ਸਮਝਦੇ ਸਨ? ਤੇ ਕਾਰਲ ਮਾਰਕਸ ਧਰਮ ਨੂੰ ਅਫੀਮ ਦੇ ਵਾਂਗ ਸਮਝਦੇ ਸਨ ਕਿ ਅਫੀਮ ਦੇ ਵਾਂਗ ਹੈ, ਉਸ ਨਸ਼ੇ ਦੇ ਵਿੱਚ ਬੰਦਾ ਪਿਆ ਰਹਿੰਦਾ ਹੈ। ਅਗਲਾ ਪ੍ਰਸ਼ਨ ਹੈ, ਠੀਕ ਗਲਤ, ਵਾਧੂ ਮੁੱਲ ਦਾ ਸਿਧਾਂਤ ਲੈਨਿਨ ਨੇ ਦਿੱਤਾ ਸੀ। ਗਲਤ, ਕਾਰਲ ਮਾਰਕਸ ਨੇ ਦਿੱਤਾ ਸੀ। ਕਾਰਲ ਮਾਰਕਸ ਦਾ ਜਨਮ ਅਠਾਰਾਂ ਸੌ ਅਠਾਰਾਂ ਨੂੰ ਜਰਮਨੀ ਵਿੱਚ ਹੋਇਆ ਸੀ। ਸਹੀ ਹੈ। ਉਹ ਇੱਕ ਜਿਊ ਫੈਮਿਲੀ ਨੂੰ ਬਿਲੋਂਗ ਕਰਦੇ ਸੀਗੇ। ਉਹਨਾਂ ਦੇ ਮਾਤਾ ਪਿਤਾ ਬਾਅਦ ਚ ਕਨਵਰਟ ਹੋ ਕੇ ਕ੍ਰਿਸਚੀਅਨ ਬਣ ਗਏ ਸੀਗੇ। ਮਾਰਕਸਵਾਦ ਨੂੰ ਵਿਗਿਆਨਿਕ ਸਮਾਜਵਾਦ ਵੀ ਕਿਹਾ ਜਾਂਦਾ ਹੈ। ਬਿਲਕੁਲ ਸਹੀ ਹੈ। ਮਾਰਕਸਵਾਦ ਵਿਗਿਆਨਿਕ ਵਿਗਿਆਨਵਾਦ ਦਾ ਖੰਡਨ ਕਰਦਾ ਹੈ। ਇਹ ਗਲਤ ਹੈ। ਮਾਰਕਸਵਾਦ ਵਿਗਿਆਨਵਾਦ ਦਾ ਖੰਡਨ ਨਹੀਂ ਕਰਦਾ ਹੈ। ਅਗਲਾ ਪ੍ਰਸ਼ਨ ਹੈ, ਬਹੁ ਵਿਕਲਪੀ ਪ੍ਰਸ਼ਨ, ਮਲਟੀਪਲ ਚੁਆਇਸ ਕੁਐਸਚਨ, ਕਿਹੜੀ ਰਚਨਾ ਕਾਰਲ ਮਾਰਕਸ ਦੀ ਹੈ? ਇਸ ਦੇ ਵਿੱਚ ਸਰਕਾਰ ਤੇ ਦੋ ਨਿਬੰਧ ਨਹੀਂ ਹੈ, ਜੇ ਐਸ ਮਿਲ ਦੀ ਹੈ। ਲੈਵਿਆਥਨ ਇਹ ਹੈ ਹੌਬਸ ਦੀ I think, ਔਰ ਦਾਸ ਕੈਪੀਟਲ ਇਹ ਹੈ, ਯੈਸ ਇਹ ਹੈ। ਅਗਲਾ ਪ੍ਰਸ਼ਨ ਹੈ, ਕਾਰਲ ਮਾਰਕਸ ਦਾ ਮਿੱਤਰ ਕੌਣ ਸੀ? ਤੇ ਸਭ ਨੂੰ ਪਤਾ ਹੈ ਫਰੈਡਰਿਕ ਐਂਜਲਸ ਸੀ ਕਾਰਲ ਮਾਰਕਸ ਦਾ ਆਪਸ਼ਨ, ਤੇ ਆਪਸ਼ਨ ਏ ਹੈ ਆਪਣਾ ਫਰੈਡਰਿਕ ਐਂਜਲਸ, ਈ ਵਾਲਾ ਆਪਸ਼ਨ। ਖਾਲੀ ਥਾਵਾਂ ਭਰਦੇ ਹਾਂ। ਕਾਰਲ ਮਾਰਕਸ ਨੂੰ ਵਿਗਿਆਨ ਵਿਗਿਆਨਿਕ ਸਮਾਜਵਾਦ ਦਾ ਪਿਤਾਮਾ ਮੰਨਿਆ ਜਾਂਦਾ ਹੈ, ਤੇ ਇੱਥੇ ਪਿਤਾਮਾ ਆ ਜਾਏਗਾ। ਮਾਰਕਸਵਾਦ ਨਿੱਜੀ ਸੰਪਤੀ ਦੇ ਵਿਰੁੱਧ ਸੀ, ਇੱਥੇ ਆ ਜਾਏਗਾ ਨਿੱਜੀ ਸੰਪਤੀ। ਤੇ ਕਮਿਊਨਿਸਟ ਮੈਨੀਫੈਸਟੋ ਦੀ ਰਚਨਾ ਕਿਹਨੇ ਕੀਤੀ ਸੀ? ਕਾਰਲ ਮਾਰਕਸ ਨੇ ਕੀਤੀ ਸੀ, ਇੱਥੇ ਆ ਜਾਏਗਾ ਕਾਰਲ ਮਾਰਕਸ। ਕਾਰਲ ਮਾਰਕਸ ਦਾ ਮੁੱਖ ਸਿਧਾਂਤ ਹੈ ਸ਼੍ਰੇਣੀ ਯੁੱਧ, ਜਾਂ ਫਿਰ ਕਵਾਂਗੇ ਕਲਾਸ ਸਟਰਗਲ। ਕੀ ਕਵਾਂਗੇ? ਕਲਾਸ ਸਟਰਗਲ ਜਾਂ ਸ਼੍ਰੇਣੀ ਯੁੱਧ। ਤੇ ਇਹ ਸੀ ਕਾਰਲ ਮਾਰਕਸ ਯਾਨੀ ਕਿ ਮਾਰਕਸਵਾਦ ਦੇ ਚੈਪਟਰ ਤੋਂ ਇੰਪੋਰਟੈਂਟ ਪ੍ਰਸ਼ਨ ਉੱਤਰ। ਇਸ ਤੋਂ ਬਾਅਦ ਅਸੀਂ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ ਗਾਂਧੀਵਾਦ। ਇਸ ਵੀਡੀਓ 'ਚ ਇੰਨਾ ਹੀ। Till then take care, bye bye, thank you.